ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਵਧੇ ਹੋਏ ਨਸਲਵਾਦ ਕਰਕੇ ਪੰਜਾਬੀਆਂ, ਭਾਰਤੀਆਂ ਤੇ ਖਾਸ ਕਰਕੇ ਏਸ਼ੀਅਨ ਲੋਕਾਂ ਨੂੰ ਇਸ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ। ਤਾਜ਼ਾ ਘਟਨਾ ਵਾਪਰੀ ਹੈ ਲੰਡਨ ਦੇ ਵਿੱਚ, ਜਿੱਥੇ ਵੈਸਟ ਮਿਡਲੈਂਡਸ ਇਲਾਕੇ ਦੇ ਵਿੱਚ ਭਾਰਤੀ ਮੂਲ ਦੀ 20 ਵਰ੍ਹਿਆਂ ਦੀ ਜਿਹੜੀ ਮੁਟਿਆਰ ਹੈ, ਉਹਦੇ ਨਾਲ ਨਸਲ ਦੇ ਆਧਾਰ ਤੇ ਜਬਰ ਜਨਾਹ ਕਰਨ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ। ਪੁਲਿਸ ਨੇ ਸ਼ਨੀਵਾਰ ਸ਼ਾਮ ਵਾਪਰੀ ਘਟਨਾ ਤੋਂ ਬਾਅਦ 32 ਵਰ੍ਹਿਆਂ ਦੇ ਇੱਕ ਸ਼ੱਕੀ ਨੂੰ ਪੈਰੀਬਰ ਇਲਾਕੇ ਦੇ ਵਿੱਚੋਂ ਗ੍ਰਿਫਤਾਰ ਕਰਨ ਦੀ ਗੱਲ ਕਹੀ ਹੈ। ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਵਾਲਸਾਲ ਦੇ ਪਾਰਕ ਹਿੱਲ ਇਲਾਕੇ ਦੇ ਵਿੱਚ ਇੱਕ ਔਰਤ ਦੇ ਮੁਸ਼ਕਲ ਦੇ ਵਿੱਚ ਹੋਣ ਦੀ ਜਾਣਕਾਰੀ ਮਿਲੀ ਸੀ। ਡਿਟੈਕਟਿਵ ਸੁਪਰਡੈਂਟ ਰੋਨਲ ਟਾਇਰਰ ਨੇ ਇਹ ਗੱਲ ਦੱਸੀ ਹੈ ਕਿ ਇੱਕ ਮਸ਼ਕੂਕ ਦੀ ਸੀਸੀਟੀਵੀ ਫੁਟੇਜ ਜਾਰੀ ਕਰਦਿਆਂ ਲੋਕਾਂ ਨੂੰ ਮੁਲਜ਼ਮ ਦੀ ਸੂਹ ਦੇਣ ਦੀ ਅਪੀਲ ਜਿਹੜੀ ਹੈ ਕੀਤੀ ਸੀਗੀ। ਟਾਇਰਰ ਨੇ ਕਿਹਾ ਕਿ ਮੁਟਿਆਰ ਦੇ ਉੱਤੇ ਬੇਹੱਦ ਭਿਆਨਕ ਹਮਲਾ ਕੀਤਾ ਗਿਆ ਤੇ ਸਥਾਨਕ ਜਥੇਬੰਦੀਆਂ ਦੇ ਮੁਤਾਬਕ ਇਹ ਜਿਹੜੀ ਮੁਟਿਆਰ ਆ, ਉਹ ਪੰਜਾਬੀ ਮੂਲ ਦੀ ਔਰਤ ਦੱਸੀ ਗਈ ਆ। ਇਹ ਘਟਨਾ ਅਜਿਹੇ ਸਮੇਂ ਵਾਪਰੀ ਜਦੋਂ ਕੁਝ ਹਫ਼ਤੇ ਪਹਿਲਾਂ ਹੀ ਓਲਡਬਰੀ ਦੇ ਇਲਾਕਿਆਂ ਦੇ ਵਿੱਚ ਵੀ ਇੱਕ ਬਰਤਾਨਵੀ ਸਿੱਖ ਔਰਤ ਦੇ ਨਾਲ ਵੀ ਉਸ ਦੀ ਨਸਲ ਦੇ ਕਰਕੇ ਜਬਰ ਜਨਾਹ ਕੀਤੇ ਜਾਣ ਦੀ ਘਟਨਾ ਜਿਹੜੀ ਆ ਉਹ ਸਾਹਮਣੇ ਆਈ ਸੀ। ਫਿਲਹਾਲ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਦੋਵੇਂ ਘਟਨਾਵਾਂ ਨੂੰ ਆਪਸ ਵਿੱਚ ਜੋੜ ਕੇ ਨਹੀਂ ਦੇਖਿਆ ਜਾ ਸਕਦਾ। ਵਾਲਸਾਲ ਪੁਲਿਸ ਦੇ ਚੀਫ ਸੁਪਰਡੈਂਟ ਫਿਲ ਡੋਲਫੀ ਨੇ ਦੱਸਿਆ ਕਿ ਫਿਰਕੇ ਦੇ ਵਿੱਚ ਪੈਦਾ ਹੋਏ ਡਰ ਕਰਕੇ ਇਲਾਕੇ ਦੇ ਵਿੱਚ ਹੁਣ ਅਸੀਂ ਪੁਲਿਸ ਨਫਰੀ ਜਿਹੜੀ ਆ ਵਧਾਵਾਂਗੇ। ਸਿੱਖ ਫੈਡਰੇਸ਼ਨ ਯੂਕੇ ਦਾ ਦਾਅਵਾ ਹੈ ਕਿ ਪੀੜਤਾ ਜਿਹੜੀ ਉਹ ਪੰਜਾਬਣ ਮੁਟਿਆਰ ਹੈ ਅਤੇ ਮੁਲਜ਼ਮ ਨੇ ਉਸ ਦੇ ਘਰ ਦਾ ਦਰਵਾਜ਼ਾ ਤੋੜ ਕੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਬ੍ਰਿਟਿਸ਼ ਸਿੱਖ ਸੰਸਦ ਮੈਂਬਰਾਂ ਪ੍ਰੀਤ ਕੌਰ ਗਿੱਲ ਅਤੇ ਤਨਮਨਜੀਤ ਸਿੰਘ ਢੇਸੀ ਨੇ ਇਹਨਾਂ ਘਟਨਾਵਾਂ ਤੇ ਅਫਸੋਸ ਪ੍ਰਗਟ ਕਰਦਿਆਂ ਪੀੜਤ ਪਰਿਵਾਰਾਂ ਦੇ ਨਾਲ ਹਮਦਰਦੀ ਦਾ ਇਜ਼ਹਾਰ ਕੀਤਾ ਹੈ।